ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਦੱਸ ਦਿਆਂ ਕਿ ਹਰ ਰੋਜ਼ 200 ਦੇ ਲਗਭਗ ਪੰਚਾਇਤਾਂ ਇਹ ਮਤੇ ਪਾ ਰਹੀਆਂ ਨੇ ਕਿ ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ ਨਾ ਨਸ਼ਾ ਵਕਣ ਦੇਣਾ ਜੇ ਪਿੰਡ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਅਨਾਉਂਸਮੈਂਟ ਹੋ ਰਹੀ ਹੈ ਕਿ ਭਾਈ ਜੇ ਕੋਈ ਨਸ਼ਾ ਵੇਚਦਾ ਆਪਣੇ ਪਿੰਡ ਚ ਫੜਿਆ ਗਿਆ ਉਹਦੀ ਕੋਈ ਜ਼ਮਾਨਤ ਦੇਣ ਨਹੀਂ ਜਾਊਗਾ ਉਦੇ ਮਗਰ ਕੋਈ ਥਾੜੇ ਨਹੀਂ ਜਾਊਗਾ ਨਹੀਂ ਤਾਂ ਸਮਾਜਿਕ ਬਾਈਕਾਟ ਕੀਤਾ ਜਾਊਗਾ ਔਰ ਕਈ ਪਿੰਡਾਂ ਤੋਂ ਮੇਰੇ ਕੋਲੇ ਰਿਪੋਰਟਾਂ ਆਈਆਂ ਨੇ ਕਿ ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਨੇ ਪੰਚਾਇਤਾਂ ਚ ਹੱਥ ਜੋੜ ਕੇ ਕਰਨ ਫੜ ਕੇ ਮਾਫੀਆਂ ਮੰਗੀਆਂ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚਿਆਂ ਦੀਆਂ ਸੋਹਾਂ ਖਾਦੀਆਂ ਕਿ ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਦੇ ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿਓ ਸਾਡਾ ਸਮਾਜਿਕ ਬਾਈਕਾਟ ਨਾ ਕਰੋ ਇਹੀ ਇਹੀ ਤਰੀਕਾ ਹੋ ਸਕਦਾ ਜੀ ਹੋਰ ਕੋਈ ਹਰ ਥਾਂ ਤੇ ਪੁਲਿਸ ਨਹੀਂ ਪਹੁੰਚ ਸਕਦੀ ਤੁਸੀਂ ਤੁਸੀਂ ਤੁਹਾਡੀਆਂ ਜਿਹੜੀਆਂ ਪਬਲਿਕ ਦੀਆਂ ਅੱਖਾਂ ਨੇ ਉਤੋਂ ਉਹ ਬਾਜ ਅੱਖਾਂ ਹੁੰਦੀਆਂ ਨੇ ਉਹ ਹਰ ਪਾਸੇ ਨਿਗਾਹ ਰੱਖਦੀਆਂ ਨੇ ਤੁਸੀਂ ਉਹ ਸਮੱਸਿਆ ਦੇ ਜੜ੍ਹ 'ਚ ਬੈਠੇ ਹੋ ਦੱਸੋ ਜੇ ਕੋਈ ਤੰਗ ਕਰਦਾ ਹੈ ਜੇ ਕੋਈ ਧਮਕੀ ਦਿੰਦਾ ਤਾਂ ਦੱਸੋ ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਬਲਡੋజర్ ਲੈ ਕੇ ਜਾਂਦੀ ਹੈ ਬਲਡੋజర్ ਲੈ ਕੇ ਜਾਣਾ ਇਹ ਕੋਈ ਕੋਈ ਗਲਤੀ ਨਹੀਂ ਹੈ ਗਈ ਜਾਂ ਕੋਈ ਇਹ ਕੋਈ ਸਮਝ ਲਓ ਕੋਈ ਪਬਲਿਸਿਟੀ ਦਾ ਕੋਈ ਨਹੀਂ ਮੈਂ ਕਹਿੰਨਾ ਜਿਹੜੇ ਬੰਦੇ ਨੇ ਉਸੇ ਪਿੰਡ 'ਚੀ 10-15 ਘਰਾਂ 'ਚ 70 ਪਛਾਦੇ ਚਿੱਟੇ ਰੰਗ ਦੇ ਜਿਹੜੇ ਬੰਦੇ ਨੇ ਨਸ਼ੇ ਵੇਚ-ਵਿਚ ਕੇ ਉਸੇ ਪਿੰਡ 'ਚੀ 10-15 ਮਾਵਾਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਵਿਧਵਾ ਕਰਤੀਆਂ ਉਹਨਾਂ ਦਾ ਘਰ ਉੱਜੜ ਗਿਆ ਚੁੱਲ੍ਹੀਆਂ 'ਚ ਘਾਹ ਉਗਪੀ ਤੇ ਉਹੀ ਬੰਦਾ ਉਸੇ ਪਿੰਡ 'ਈ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ ਅਤਿਸ਼ਵਾਦੀਆਂ ਚਲਾਉਂਦਾ ਹੋਵੇ ਇਹ ਤਾਂ ਨਹੀਂ برداشت ਹੋਊਗਾ ਉਹ ਤਾਂ ਫਿਰ ਉੱਥੇ ਤਾਂ ਚੱਲੂਗਾ ਪੀੜਾ ਪੰਜਾ ਉੱਥੇ ਨਹੀਂ ਫਿਰ ਹਾਸੇ ਕੋਈ ਇਸ ਮਾਮਲੇ 'ਚ ਕੋਈ ਟਿੱਲ ਕਰਨੀ ਚਾਹੇ ਜੋ ਮਰਜੀ ਉਹਨੇ ਪ੍ਰਾਪਰਟੀ ਬਣਾਈ ਐਂਡੀਪੀਐਸ ਦਾ ਉਹ ਤੇ ਕੇਸ ਹੈ ਔਰ ਕੋਈ ਇਹ ਨਹੀਂ ਕਿ ਅਸੀਂ ਕੋਈ ਫਰਜੀ ਕੇਸ ਪਾ ਕੇ ਉਹਦਾ ਘਰ ਤਰਨੋ ਪਹਿਲਾਂ ਦੇ ਪਰਚੇ ਦਰਜ ਹੋਏ ਕਿਤੇ 17 17 ਕਿਤੇ 16 16 ਪਰਚੇ ਪਹਿਲਾਂ ਹੀ ਉਹਨਾਂ ਦੇ ਉਹਨਾਂ ਦੇ ਅਸੀਂ ਲੀਗਲੀ ਤੌਰ ਤੇ ਪਰਮਿਸ਼ਨ ਲੈ ਕੇ ਅਸੀਂ ਉਹ ਕਰਦੇ ਹੱਥ ਪਾਉਨਿਆ ਕਿ ਇਹ ਜਿਹੜੀ ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ ਇਹਨੂੰ ਢਾਉਣਾ ਪੈਣਾ ਕਿਉਂਕਿ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਕਿੱਥੇ ਲੈ ਜਾਓਗੇ ਪੈਸਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾਂ ਫਿਰ ਕਿੱਥੇ ਜਾਊਗਾ ਪਰਮਾਤਮਾ ਸੁਰਗ ਨਰਕ ਇੱਥੇ ਹੀ ਹੈ ਜੀ ਇੱਥੇ ਹੀ ਭੁਗਤੋਂਗੇ ਫਿਰ ਇੱਥੇ ਹੀ ਭੁਗਤਣਾ ਪਊਗਾ ਹਜੇ ਤਾਂ ਪਿੰਡ ਪੱਦਰ ਦੇ ਜਬ 22 25 25 ਪਿੰਡਾਂ ਜਿਨੂੰ ਜਾਣਦੇ ਨੇ ਉਹਨਾਂ ਵਾਲੇ ਪਾਸੇ ਹੀ ਹੱਥ ਪਾਇਆ ਤੁਸੀਂ 5-7 ਦਿਨ ਹੋਰ ਦਿਓ ਵੱਡੇ-ਵੱਡੇਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ ਤੁਸੀਂ ਵੱਡੇ-ਵੱਡੇ ਮਹਿਲ ਟੈਂਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ ਵੱਡੇ-ਵੱਡੇ ਮਹਿਲ ਤੁਸੀਂ ਕਹੋਗੇ ਯਾਰ ਇਹਨੂੰ ਵੀ ਹੱਥ ਪਾ ਲਿਆ ਅੱਛਾ ਯਾਰ ਆ ਤਾਂ ਕਮਾਲ ਹੋ ਗਈ ਬਈ ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ ਉਹਨਾਂ ਤੇ ਵੀ ਜਾਣ ਲੱਗੇ ਆ ਅਸੀਂ ਜੀਸੀਪੀਆਂ ਨੂੰ ਗ੍ਰੀਸ ਦੇ ਰਹੇ ਆ ਤੇ 1922 ਦੇ ਪਾਨੇ ਨਾਲ ਉਹਨਾਂ ਦੇ ਨਾਟਕ कसे ਜਾ ਰਹੇ ਨੇ ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਨੇ ਤੋਂ ਲਾਇਆ ਪੱਥਰ ਸੋਦੇ ਵਾਸਤੇ ਕਿ ਜੀਸੀਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜੇ ਕੋਈ ਇਸ ਕਰਕੇ ਥੋੜਾ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ ਨਾਲ ਨਾਲ ਉਹਨਾਂ ਨੂੰ ਵੀ ਗਰੀਸ ਕਰਨ ਨਾਲ ਗਰੀਸ ਦਿੱਤਾ ਜਾ ਰਿਹਾ ਮਬਲੈਲ ਮਲੂਲ ਤਾਂ ਕਿ ਕੋਈ ਜੀਸੀਬੀ ਨੂੰ ਆਏ ਹੋਣ ਚ ਕੋਈ ਘਾਟ ਨਾ ਰਹੇ ਮੈਂ ਤਾਂ ਵੈਸੇ ਵੀ ਕਹਾਂ ਡੀਜੀਪੀ ਸਾਹਿਬ ਨੂੰ ਮੈਂ ਕਹਿੰਦਾ ਜੀ ਜਿਨ੍ਹਾਂ ਦੇ ਘਰ ਨਸ਼ਾ ਵਿਕਦਾ ਹੈ ਹਜੇ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ ਉਹਨਾਂ ਦੇ ਘਰ ਮੂਰੇ ਉਹੀ ਇੱਕ ਜੀਸੀਬੀ ਚ ਖੜਾ ਕੇ ਉਹੀ ਪਾਨਾ ਜਾਂ ਲੈ ਕੇ ਉਹੀ ਠੀਕ ਜੇ ਕਰਨ ਲੱਗਿਆ ਕਰੋ ਵੀ ਖਰਾਬ ਹੋ ਗਈ ਖਰਾਬ ਹੋ ਗਈ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਤਾਂ ਖਰਾਬ ਤਾਂ ਨਹੀਂ ਹੋਈ ਇਹ ਤਾਂ ਸਾਡਾ ਕੰਮ ਹੀ ਖਰਾਬ ਹੋ ਗਿਆ ਉਹਨੂੰ ਪਹਿਲਾਂ ਹੀ ਪਤਾ ਲੱਗ ਜੇ ਭਾਈ ਕਿ ਇੱਥੇ ਆਉਣਗੇ ਹੁਣ ਇਹ ਕੰਮ ਖਰਾਬ ਹੋਊਗਾ ਹੁਣ ਇਹ ਆਪਾਂ ਇਹ ਕੰਮ ਪਾਪ ਦੇ ਜਿਹੜੇ ਛੱਡ दिए ਸੋ ਇਸ ਕਰਕੇ ਇਹ ਤੁਹਾਡੇ ਕੋਲੇ ਅੱਜ ਆਇਆ ਕਿ ਤੁਸੀਂ ਪਹਿਰੇਦਾਰ ਬਣਨਾ ਹੈ ਤੁਸੀਂ ਪੰਜਾਬ ਦੇ ਰਾਖੇ ਬਣਨਾ ਜੇ ਕੋਈ ਨਸ਼ਾ ਕਰਦਾ ਹੈ ਉਹਨੂੰ ਉਹ ਕਹੋ ਕਿ ਯਾਰ ਆ ਜਾ ਤੈਨੂੰ ਅਸੀਂ ਲੈ ਕੇ ਜਾਂਦੇ ਆ ਬਿਲਕੁਲ ਸਰਕਾਰ ਦੇ ਖਰਚੇ ਤੇ ਬਿਲਕੁਲ ਫ੍ਰੀ ਉਹਨੂੰ ਉਹਨੂੰ ਅਸੀਂ ਡਾਕਟਰੀ ਸਹਾਇਤਾ ਮਿਲੂਗੀ ਬੜਾ ਵਧੀਆ ਮਾਹੌਲ ਉੱਥੇ ਮਿਲੂਗਾ ਉਹਨੂੰ ਉਹਨੂੰ ਵੀ ਠੀਕ ਕਰਾਂਗੇ ਜਿਹੜੇ ਨਾਲ ਦੇ ਨੇ ਉਹਦੇ ਸੰਗਤ ਚ ਜਿਹੜੇ ਕਹਿੰਦੇ ਹੁੰਦੇ ਆ ਉਹ ਯਾਰ ਇੱਕ ਵਾਰੀ ਕਰ ਲੈ ਕਿਹੜੀ ਗੱਲ ਹੁੰਦੀ ਆ ਦੇਖ ਤਾਂ ਲੈ ਐਦਾਂ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਅੱਜ ਵਾਕਿਆ ਜਿਹੜੇ ਸਕਾਲਜਾਂ ਦੇ ਮੁੰਡਿਆਂ ਚ ਯਾਰੀ ਦੋਸਤੀ ਦੀ ਕਸਮ ਹੈ ਤੈਨੂੰ ਯਾਰ ਤੂੰ ਆ ਖਾਲਾ ਇੱਕ ਵਾਰੀ ਖਾਲਾ ਅਸੀਂ ਨਹੀਂ ਖਾਈ ਜਾਂਦੇ ਉਹ ਕੋ ਐਸੀ ਯਾਰੀ ਦੋਸਤੀ ਦੀ ਕਸਮ ਪੈਂਦੀ ਹੈ ਬਾਅਦ ਦੇ ਵਿੱਚ ਯਾਰ ਦੋਸਤ ਐ ਇਧਰ ਉਧਰ ਹੋ ਜਾਂਦੇ ਆ ਉਹ ਬੰਦਾ ਜਿਹੜਾ ਪਟਕਣ ਲੱਗ ਜਾਂਦਾ ਜ਼ਿੰਦਗੀ ਤੇ ਮੌਤ ਦੇ ਵਿੱਚ ਸੋ ਇਸ ਕਰਕੇ ਉਹਨਾਂ ਨੂੰ ਵੀ ਜਿਹੜੇ ਕਸਮਾਂ ਖਵਾਉਂਦੇ ਸੀ ਉਹਨਾਂ ਨੂੰ ਵੀ ਕਹਿੰਨੇ ਆ ਐਦਾਂ ਨਾ ਕਰੋ ਇਹ ਚੇਨ ਰੈਕਸ਼ਨ ਹੈ ਤੁਹਾਨੂੰ ਨਸ਼ਿਆਂ ਵਾਲੇ ਜਿਹੜੇ ਨੇ ਵੇਚਣ ਵਾਲੇ ਉਹ ਤੁਹਾਨੂੰ ਵਰਤਦੇ ਨੇ ਜਦੋਂ ਤੁਹਾਡੇ ਕੋਲ ਪੈਸੇ ਮੁੱਕ ਜਾਂਦੇ ਨੇ ਫਿਰ ਕਹਿੰਦੇ ਨੇ ਤੈਨੂੰ ਇੰਨੇ ਗ੍ਰਾਮ ਦਿੰਨੇ ਆ ਤੂੰ ਇਹਦੇ 'ਚ 80 ਗ੍ਰਾਮ ਵੇਚ ਕੇ ਤੂੰ 80 ਗ੍ਰਾਮ ਆਪਣਾ ਰੱਖ ਲੈ ਉਹ ਆਪਦੇ ਖਾਣ ਦੇ ਲਾਲਚ ਵਾਸਤੇ ਉਹ ਚਾਰ ਬੰਦਿਆਂ ਨੂੰ ਹੋਰ ਲਈ ਜਾਂਦਾ ਸੋ ਇਸ ਕਰਕੇ ਚੇਨ ਰੈਕਸ਼ਨ ਹੈ ਇਹਨੂੰ ਆਪਾਂ ਬੰਦ ਕਰਨਾ ਹੈ ਇਹਨੂੰ ਬੰਦ ਕਰਨਾ ਹੈ ਔਰ ਕਰ ਦਾਂਗੇ ਬਹੁਤ ਸਾਰੇ ਪਿੰਡਾਂ 'ਚੋਂ ਰਿਪੋਰਟਾਂ ਆ ਰਹੀਆਂ ਸਾਡਾ ਸਾਰਾ ਪਿੰਡ ਨਸ਼ਾ ਮੁਕਤ ਹੋ ਗਿਆ ਜੀ ਅਸੀਂ ਕਹਿੰਦੇ ਹੋਰ ਆੜ ਵਾਲੇ ਹੋ ਜਾਂਦੇ ਜ਼ਿਲ੍ਹਿਆਂ ਦੇ ਜ਼ਿਲ੍ਹੇ ਤਹਿਸੀਲਾਂ ਦੇ ਤਹਿਸੀਲਾਂ ਅਸੀਂ ਆਉਣ ਵਾਲੇ ਦਿਨਾਂ 'ਚ ਸਾਨੂੰ ਪੰਚਾਇਤਾਂ ਬੁਲਾ ਰਹੀਆਂ ਨੇ ਕਿ ਅਸੀਂ ਨਸ਼ਾ ਮੁਕਤ ਦਾ ਫੱਟਾ ਸਾਡੇ ਪਿੰਡ ਲਾਉਣਾ ਹੈ ਜੀ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ ਸਾਡੇ ਪਿੰਡ ਮੰਨ ਲਾਖਲੀ ਨੇ ਖੋਲ੍ਹ ਦਿਓ ਜੀ ਸਾਡੇ ਪਿੰਡ ਸਕੂਲ ਦੇੜਾ ਅਪਗ੍ਰੇਡ ਕਰਕੇ ਸਾਡੇ ਪਿੰਡ ਦੀਆਂ ਸੜਕਾਂ ਬਣਾ ਦਿਓ ਇਹ ਇਨਾਮ ਉਹਨਾਂ ਪਿੰਡਾਂ ਨੂੰ ਮਿਲੂਗਾ ਜਿਹੜੇ ਪਿੰਡਾਂ ਨੇ ਆਹ ਕੰਮ ਕਰਤਾ ਨਸ਼ਾ ਮੁਕਤੀ ਦਾ ਫੱਟਾ ਲਾਤਾ ਤਾਂ ਉਸ ਪਿੰਡ ਨੂੰ ਅਸੀਂ ਸਪੈਸ਼ਲ ਰਿਵਾਰਡ ਦੇਵਾਂਗੇ ਉਸ ਪਿੰਡ ਨੂੰ ਅਸੀਂ ਸਪੈਸ਼ਲ ਗ੍ਰਾਂਟਾਂ ਵੀ ਦੇਵਾਂਗੇ ਉਹਨੂੰ ਇੱਕ ਮਾਡਲ ਪਿੰਡ ਬਣਾਵਾਂਗੇ ਉਸ ਪਿੰਡ ਦੀਆਂ ਐਗਜ਼ਾਮਪਲਾਂ ਵੀ ਅਸੀਂ ਪੂਰੇ ਪੰਜਾਬ 'ਚ ਦਿਆ ਕਰਾਂਗੇ ਕਿ ਆ ਪਿੰਡ ਨੇ ਜਾ ਕੇ ਦੇਖ ਕੇ ਆਓ ਜੇ ਤੁਹਾਡੀ ਪੰਚਾਇਤ ਤੋਂ ਕੁਕਾ ਕਮੀ ਰਹਿ ਰਹੀ ਹੈ ਉੱਥੋਂ ਸਿੱਖ ਲਓ ਮੈਂ ਸਰਪੰਚਾਂ ਦੀ ਮੀਟਿੰਗ ਕਰੀ ਸੀ ਸਰਪੰਚਾਂ ਦੇ ਬਹੁਤ ਸਾਰੇ ਗਰੁੱਪ ਬਣ ਗਏ ਆਪਸ 'ਚ ਕੋਈ ਮਾਝੇ ਦਾ ਸਰਪੰਚ ਹੈ ਉਹ ਵਧੀਆ ਕੰਮ ਉਹਨੂੰ ਕਰਨਾ ਆਉਂਦਾ ਹੈ ਜਾਂ ਅਫਸਰਾਂ ਤੋਂ ਕਰਾਉਣਾ ਆਉਂਦਾ ਹੈ ਹੱਕ ਹੈ ਪੰਚਾਇਤਾਂ ਦੇ ਜਿਹੜੇ ਉਹ ਲੈਣੇ ਆਉਂਦੇ ਆ ਮਾਲਵੇ ਦੇ ਕਿਸੇ ਸਰਪੰਚ ਨੂੰ ਨਹੀਂ ਪਤਾ ਜਾਂ ਮਾਲਵੇ ਵਾਲੇ ਨੂੰ ਪਤਾ ਹੈ ਦੁਆਬੇ ਵਾਲੇ ਨੂੰ ਨਹੀਂ ਪਤਾ ਉਹ ਆਪਸ 'ਚ ਉਹਨਾਂ ਦੇ ਗਰੁੱਪ ਬਣ ਗਏ ਉਹ ਇੱਕ ਦੂਜੇ ਨੂੰ ਦੱਸ ਦਿੰਦੇ ਨੇ ਕਿ ਆ ਮਤਾ ਪਾ ਲਓ ਆ ਲਿਖ ਲਓ ਆਈ ਬੀ ਡੀ ਪੀ ਕੋਲ ਚਲੇ ਜਾਓ ਇੱਥੋਂ ਤੁਹਾਨੂੰ ਆ ਮਿਲ ਜੂਗਾ ਆ ਨਰੇਗਾ ਚੋਂ ਆਏ ਪੈਸੇ ਆਉਂਦੇ ਆ ਉਹਦਾ ਆਏ ਬਣਦਾ ਜਿਹੜਾ ਪਾਰਕ ਬਣਾਉਣਾ ਜਾਂ ਗਰਾਊਂਡ ਬਣਾਉਣਾ ਨਰੇਗਾ ਪੈਸੇ ਦਿੰਦੀ ਹੈ ਸੋ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਨਹੀਂ ਪਤਾ ਇੱਕ ਬੁੱਕਲੇਟ ਵੀ ਜਾਰੀ ਕਰਤੀ ਸਰਪੰਚਾਂ ਨੂੰ ਦੇਤੀਆਂ ਤੁਹਾਡੇ ਹੱਕ ਤੁਸੀਂ ਕੀ ਕਰ ਸਕਦੇ ਹੋ ਤੁਸੀਂ ਕੀ ਕੀ ਪਾਵਰਾਂ ਨੇ ਬਹੁਤ ਪਾਵਰਾਂ ਨੇ ਪੰਚਾਇਤਾਂ ਕੋਲੇ ਬਹੁਤ ਪਾਵਰਾਂ ਨੇ ਜੇ ਪੰਚਾਇਤ ਕੋਈ ਐਦਾਂ ਦੀ ਹੈ ਜਿਹੜੀ ਪਿੰਡ ਦੇ ਫੈਸਲੇ ਪਿੰਡ ਦੇ ਹੱਕ 'ਚ ਨਹੀਂ ਲੈ ਰਹੀ ਗ੍ਰਾਮ ਸਭਾ ਬੁਲਾ ਕੇ ਤੁਸੀਂ ਉਹ ਫੈਸਲੇ ਉਸੇ ਵੇਲੇ 50% 51% ਵੋਟਾਂ ਦੇ ਨਾਲ ਹੱਥ ਖੜੇ ਕਰਾ ਕੇ ਗ੍ਰਾਮ ਸਭਾ ਪੰਚਾਇਤ ਦਾ ਫੈਸਲਾ ਬਦਲ ਸਕਦੀ ਹੈ ਉਹਨੂੰ ਸੁਪਰੀਮ ਕੋਰਟ 'ਚ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ ਜਿਹੜਾ ਗ੍ਰਾਮ ਸਭਾ ਦੇ ਵਿੱਚ ਫੈਸਲਾ ਹੋ ਗਿਆ